ਹਜ਼ਰਤ ਭੋਲੇ ਸ਼ਾਹ ਸਰਕਾਰ ਦਾਤਾ ਜੀ ਦੇ ਮੇਲੇ ਦੀਆਂ ਆਪ ਸਭ ਨੂੰ ਲੱਖ ਲੱਖ ਮੁਬਾਰਕਾਂ। ਮੇਲੇ ਦੀ ਖੁਸ਼ੀ ਕਿਹਨਾਂ ਕਿਹਨਾਂ ਨੂੰ, ਹੱਥ ਉੱਪਰ ਜ਼ਰਾ ਇੱਕ ਵਾਰੀ। ਜਿਹੜੇ ਮੇਰੇ ਭਰਾ ਪਿੱਛੇ ਖੜੇ ਆ, ਆਵਾਜ਼ ਆ ਰਹੀ ਹੈ, ਇੱਕ ਵਾਰੀ ਹੱਥ ਉੱਪਰ ਕਰ ਦਿਓ ਜ਼ਰਾ ਤੇ ਇੱਕ ਤਾੜੀ ਵਜਾ ਦਿਓ ਬਾਬਾ ਜੀ ਦੇ ਨਾਮ ਦੀ। ਦਰਬਾਰ ਦੇ ਸੇਵਾਦਾਰ, ਮੈਂ ਬੜੇ ਫਕੀਰ ਲੋਕਾਂ ਨੂੰ ਮਿਲਿਆ। ਅਕਸਰ ਫਕੀਰਾਂ ਦੀਆਂ ਰਹਿਮਤਾਂ, ਫਕੀਰਾਂ ਦੀਆਂ ਗੱਲ ਬਕੜੀਆਂ ਮਿਲਦੀਆਂ ਨੇ, ਪਰ ਉਹਨਾਂ ਵਿੱਚੋਂ ਇੱਕ ਇਹੋ ਜਿਹੇ ਵਾਹਿਦ ਫਕੀਰ ਬਾਬਾ ਬਲਜੀਤ ਸ਼ਾਹ ਜੀ।
ਬਾਹਰ ਬੰਦ ਕਰ।
ਇੱਕ ਵਾਰੀ ਜਿਹੜੇ ਜਿਹੜੇ ਬਾਬਾ ਜੀ ਨੂੰ ਪਿਆਰ ਕਰਦੇ ਨੇ, ਤਾੜੀ ਖੁੱਲ੍ਹ ਕੇ ਵਜਾਓ ਹੱਥ ਉੱਪਰ ਕਰਕੇ ਜ਼ਰਾ। ਇਹਨਾਂ ਨੂੰ ਮਿਲ ਕੇ ਪਤਾ ਲੱਗਦਾ ਹੈ ਕਿ ਫਕੀਰ ਬਾਕੀ ਜ਼ਮੀਨ ਨਾਲ ਜੁੜਿਆ ਹੁੰਦਾ ਹੈ। ਔਰ ਮਾਛੀਆਂ ਤੋਂ ਬਾਬਾ ਮੰਗੇ ਸ਼ਾਹ ਜੀ, ਉਹਨਾਂ ਨੂੰ ਵੀ welcome, ਜੀ ਆਇਆਂ, ਖੈਰ ਮਕਦਮ। ਔਰ ਦਰਬਾਰ ਨਾਲ ਨਿਸਬਤ ਰੱਖਦੇ ਹੋਏ ਸਾਰੇ ਸੇਵਾਦਾਰ, ਪਿਆਰ ਕਰਨ ਵਾਲੇ ਜਿੰਨੇ ਪਹੁੰਚੇ ਹੋ, ਇੱਕ ਤਾੜੀ ਆਪਣੇ ਲਈ ਵਜਾ ਦਿਓ, ਤਾੜੀ ਖੁੱਲ੍ਹ ਕੇ ਵਜਾ ਦਿਓ, ਕੋਈ ਸੰਗਣ ਦੀ ਲੋੜ ਨਹੀਂ। ਬੱਬੂ ਖਾਨ ਆਪਣੀ ਸਾਰੀ ਟੀਮ ਨਾਲ ਪਹੁੰਚਦੇ ਹੋਏ, ਲਾਸਟ ਟਾਈਮ ਬੱਬੂ ਕਰਕੇ ਹਾਜ਼ਰੀ ਲੱਗੀ ਸੀ, ਪਰ ਮੈਂ ਇੱਕ ਗੱਲ ਮੰਨਦਾ ਨਾ ਕਿ ਅਸੀਂ ਕੌਣ ਆ ਗਾਉਣ ਵਾਲੇ, ਇਹ ਗਵਾਉਂਦੇ ਨੇ। ਹਾਂਜੀ, ਭੋਲੇ ਸ਼ਾਹ ਸਰਕਾਰ ਜਦੋਂ ਪਹਿਲੀ ਵਾਰ ਹਾਜ਼ਰੀ ਲਾਈ ਸੀ ਤਾਂ ਮੈਨੂੰ ਉਹ ਵੀ ਦਿਨ ਯਾਦ ਹੈ। ਉਹ ਪਿਆਰ, ਉਹ ਦੁਆਵਾਂ, ਅੱਜ ਵੀ ਉਹੀ ਮਾਹੌਲ ਸਾਰਾ ਉਹੀ ਬਣਿਆ ਹੋਇਆ ਹੈ। ਹੁਣ ਇਹ ਦੱਸਿਓ, ਮੇਲੇ ਦੀ ਖੁਸ਼ੀ ਕਿਹਨਾਂ ਕਿਹਨਾਂ ਨੂੰ, ਹੱਥ ਉੱਪਰ ਜ਼ਰਾ, ਤਾੜੀ ਖੁੱਲ੍ਹ ਕੇ ਵਜਾ ਦਿਓ ਫਿਰ ਬਾਬਾ ਜੀ। ਮਹਿਫਲ ਦੀ ਗੱਲ ਕਰਨ ਲੱਗਿਆ, ਇਹ ਤੋਂ ਬਾਅਦ ਕੁਝ ਫਕੀਰਾਂ ਦੀਆਂ ਗੱਲਾਂ ਹੋਣਗੀਆਂ ਤੇ ਫਿਰ ਕੁਝ ਗੱਲਾਂ ਤੁਹਾਡੀਆਂ ਹੋਣਗੀਆਂ। ਫਰਮਾਇਸ਼ਾਂ ਮੈਨੂੰ ਗੱਡੀ 'ਚ ਉਤਰਦੇ ਹੀ ਮਿਲ ਗਈਆਂ ਮੁੰਡਿਆਂ ਦੀਆਂ, ਕਹਿੰਦੇ ਜੀ ਸਾਡੇ ਦਿਲ ਦੁਲ ਬਹੁਤ ਟੁੱਟ ਗਏ, ਸੈਡ ਗਾਣੇ ਵੀ ਸੁਣਾ ਦਿਓ। ਹੈਂ, ਕਿਹੜੇ ਕਿਹੜੇ ਵਾਲੇ ਨੇ ਸੈਡ ਵਾਲੇ, ਕਿਹੜੇ ਕਿਹੜੇ ਨੇ? ਸਾਰੀਆਂ। ਕੋਈ ਗੱਲ ਨਹੀਂ, ਤੁਹਾਡੇ ਵੱਲ ਵੀ ਆਉਂਗਾ, ਹੁਣ ਆ ਹੀ ਗਿਆ, ਤੁਹਾਨੂੰ ਵੀ ਖੁਸ਼ ਕਰਕੇ ਜਾਵਾਂਗੇ।